ਸਾਡੇ ਵਾਸਤੇ ਗੁਰਵਿੰਦਰ ਸੰਗਰ ਸਭ ਤੋਂ ਸਹੀ ਤੇ ਸੱਚਾ ਤੇ ਸੁੱਚਾ ਬੰਦਾ ਹੈ।
ਸਭ ਤੋਂ ਸਹੀ
ਕਿ ਗੁਰਵਿੰਦਰ ਸੰਗਰ ਨੇ ਪਿੰਡ ਦੇ ਨਾਲ ਬਹੁਤ ਹੀ ਵਧੀਆ ਭਲਾ ਕੀਤਾ ਪਿੰਡ ਦਾ, ਤੇ ਸਾਨੂੰ ਉਹਦਾ ਹੁਣ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਵਾ।
ਕਾਂਗਰਸ ਪਾਰਟੀ ਜਿੰਦਾਬਾਦ, gurvindersinghsanger ਜਿੰਦਾਬਾਦ, gurvindersinghsanger ਜਿੰਦਾਬਾਦ।
ਉਹਦੇ ਵਰਗਾ ਨਾ ਮਾਂ ਮਾਂ ਨੇ ਕਿਸੇ ਨੇ ਜੰਮਣਾ ਤੇ ਨਾ ਜੰਮਣਾ ਹੀ।
ਇੱਕ ਸਕਿੰਟ ਵਿੱਚੋਂ ਆਪਣੀ ਜੇਬ ਚੋਂ ਕੱਢ ਕੇ ਪੈਸੇ ਦੇ ਦਿੰਦਾ ਆ, ਅਗਲੇ ਦੀ ਛੱਤ ਬਣਾਉਂਦਾ ਆ, ਧੀਆਂ ਦੇ ਵਿਆਹ ਵੀ ਕਰਦਾ ਆ, ਕਿਸੇ ਨੂੰ ਕੋਈ ਬਿਮਾਰੀ ਤੇ ਜ਼ਰੂਰਤ ਪੈ ਜੇ ਉਹ ਵੀ ਉਹ ਕਰਕੇ ਦਿੰਦਾ ਆ। ਹੁਣ ਤੁਸੀਂ ਦੱਸੋ ਸਾਨੂੰ ਕਿ ਅਸੀਂ ਆਪਣੀ ਵੋਟ ਕਿਹਨੂੰ ਦਈਏ? ਅਸੀਂ ਉਹਨੂੰ ਦਵਾਂਗੇ ਨਾ ਜੋ ਸਾਡੇ ਕੰਮ ਕਰਦਾ ਆ, ਤੇ ਜਾਂ ਅਸੀਂ ਉਹਨੂੰ ਦਈਏ ਜਿਹੜਾ ਸਾਨੂੰ ਚੱਕਰ ਕਟਵਾਉਂਦਾ ਆ। ਅਸੀਂ ਤੇ ਗੁਰਵਿੰਦਰ ਸੰਗਰ ਦੇ ਨਾਲ ਆ ਤੇ ਉਹਨਾਂ ਨੂੰ ਹੀ ਆਪਣੀ ਵੋਟ ਦੇਣਾ ਜ਼ਰੂਰੀ ਸਮਝਦੇ ਆ।
ਜ਼ਿਆਦਾ ਤੋਂ ਜ਼ਿਆਦਾ ਧੀਆਂ ਦਾ ਹਰ ਇੱਕ ਬੜੇ ਵਿਆਹ ਕੀਤੇ ਆ, ਬੜੇ ਘਰ ਬਣਾਏ ਆ, ਪਰ ਕੋਈ ਅਜੇ ਤੱਕ ਇੱਥੇ ਮੰਤਰੀ ਬੜੇ ਬੜੇ ਬਣੇ ਵੇਖੇ ਆ, ਪਰ ਅਜੇ ਤੱਕ ਇਹੋ ਜਿਹਾ ਕੋਈ ਨਹੀਂ ਹੋਇਆ ਵੀ ਇੱਕ ਦਾ ਕਿਸੇ ਦਾ ਕਿਸੇ ਨੇ ਕਮਰਾ ਵੀ ਛੱਤਿਆ ਹੋਏਗਾ।
ਅਸੀਂ ਦਸ ਕਿਲੋ ਆਟੇ ਬਦਲੇ ਥੋੜੀ ਕਿਸੇ ਨੂੰ ਵੋਟ ਦੇਵਾਂਗੇ ਲੱਖ ਰੁਪਏ ਦੀ।
ਹੂੰ।
ਜਿਹਨੇ ਸਾਡਾ ਕੰਮ ਕੀਤਾ, ਲੱਖ ਰੁਪਏ ਦਾ ਕੰਮ ਉਹਨਾਂ ਦਾ ਵਾ।
ਕਿਹਨੇ ਕੀਤਾ ਫਿਰ ਕੰਮ?
ਗੁਰਵਿੰਦਰ ਸਿੰਘ ਨੇ।
ਅਸੀਂ ਚੰਗੇ ਬੰਦੇ ਨੂੰ ਮਤਲਬ ਵੋਟ ਪਾਉਣਾ ਚਾਹੁੰਦੇ ਆ ਵੀ ਕਿਸੇ ਮਾੜੇ ਬੰਦੇ ਦੇ ਨਾਲ ਨਾ ਵੀ ਜੁੜੀਏ।
ਤੇ ਇੱਕ ਗੁਰਵਿੰਦਰ ਸੰਗਰ ਆ ਜਿਹਦੇ ਕੋਲ ਕੋਈ ਵੀ ਜਾ ਕੇ ਬੇਝਿਜਕ ਹੋ ਕੇ ਉਹਨੂੰ ਕੋਈ ਕਹਿ ਦਿੰਦਾ ਕਿ ਮੇਰੀ ਆਹ ਸਹਾਇਤਾ ਕਰ ਦਿਓ, ਤੇ ਉਹ ਸਭ ਤੋਂ ਪਹਿਲਾਂ ਅੱਗੇ ਆ ਕੇ ਤੇ ਉਹ ਬੰਦੇ ਦੀ ਸਹਾਇਤਾ ਕਰਦਾ ਵਾ।
ਕਿਸੇ ਵੀ ਸਰਕਾਰ ਨੇ, ਕਿਸੇ ਵੀ ਸਰਪੰਚ ਨੇ, ਬੜੇ ਸਰਪੰਚ ਆਏ ਆ, ਬੜੀਆਂ ਸਰਕਾਰਾਂ ਬਦਲ ਗਈਆਂ, ਪਰ ਗੁਰਵਿੰਦਰ ਸਿੰਘ ਪਹਿਲੀ ਵਾਰ ਆਪਣੀ ਜੇਬ ਚੋਂ ਪੈਸਾ ਕੱਢ ਕੇ ਬਹੁਤ ਸਾਡੇ ਡੱਲੇ ਪਿੰਡ ਚ ਉਹਨੇ ਲਾਇਆ ਵਾ।
ਪਰ ਮੈਂ ਪਿੰਡ ਡੱਲੇ ਨੂੰ ਵੀ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਗੁਰਵਿੰਦਰ ਸੰਗਰ ਨੇ ਸਾਡੇ ਨਾਲ ਪਿੰਡ ਦੇ ਨਾਲ ਬਹੁਤ ਹੀ ਵਧੀਆ ਭਲਾ ਕੀਤਾ ਪਿੰਡ ਦਾ, ਤੇ ਸਾਨੂੰ ਉਹਦਾ ਹੁਣ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਵਾ। ਉਹਦਾ ਕੀਤੇ ਕੰਮਾਂ ਨੂੰ ਹੁਣ ਭੁੱਲਣਾ ਨਹੀਂ ਚਾਹੀਦਾ, ਸਗੋਂ ਅੱਗੇ ਆ ਕੇ ਤੇ ਉਹਨੂੰ ਦੱਸਣਾ ਚਾਹੀਦਾ ਵੀ ਅਸੀਂ ਤੇਰੇ ਨਾਲ ਆ। ਗੁਰਬਾਣੀ ਵਿੱਚ ਫਰਮਾਨ ਆ ਕਿ ਕਿਰਤ ਕਰਨ ਦਾ ਭਾਰ ਧਰਤੀ ਵੀ ਨਹੀਂ ਝੱਲਦੀ, ਔਰ ਸਾਨੂੰ ਵੀ ਗੁਰਵਿੰਦਰ ਸੰਗਰ ਨੇ ਜਿਹੜਾ ਸਾਡੇ ਨਾਲ ਭਲਾ ਕੀਤਾ ਵਾ, ਸਾਨੂੰ ਹੁਣ ਉਹਦੇ ਨਾਲ ਵੱਧ ਤੋਂ ਵੱਧ ਖੜਨਾ ਚਾਹੀਦਾ ਵਾ, ਉਹਦਾ ਕਰਜ਼ ਲਾਹੁਣਾ ਚਾਹੀਦਾ ਵਾ। ਹਾਂ, ਉਹਦੀ ਹੁਣ ਪਰਖ ਦੀ ਘੜੀ ਆ, ਸਾਨੂੰ ਉਹਦੇ ਨਾਲ ਸਾਥ ਨਾਲ ਸਾਥ ਦੇਣਾ ਚਾਹੀਦਾ। ਜਦੋਂ ਵੀ ਕਿਤੇ ਗ੍ਰਾਂਟ ਆਉਂਦੀ ਹੈ ਪਿੰਡ ਵਿੱਚ, ਸਾਨੂੰ ਉਹ ਗ੍ਰਾਂਟ ਨੂੰ ਕਿਸੇ ਨੂੰ ਦੇਣ ਵਾਸਤੇ ਸਰਪੰਚਾਂ ਦੇ ਫੇਰੇ ਮਾਰਨੇ ਪੈਂਦੇ, ਹੋਰ ਕਈਆਂ ਸਿਆਸਤਦਾਨਾਂ ਦੇ ਅਗਾੜੀ ਜਾਣਾ ਪੈਂਦਾ ਕਿ ਸਾਨੂੰ ਆਹ ਕੰਮ ਕਰਨਾ, ਉਦੋਂ ਤੱਕ ਤੇ ਕਾਫੀ ਦੇਰ ਵੀ ਹੋ ਚੁੱਕੀ ਹੁੰਦੀ ਆ। ਤੇ ਇੱਕ ਗੁਰਵਿੰਦਰ ਸੰਗਰ ਆ ਜਿਹਦੇ ਕੋਲ ਕੋਈ ਵੀ ਜਾ ਕੇ ਬੇਝਿਜਕ ਹੋ ਕੇ ਉਹਨੂੰ ਕੋਈ ਕਹਿ ਦਿੰਦਾ ਕਿ ਮੇਰੀ ਆਹ ਸਹਾਇਤਾ ਕਰ ਦਿਓ, ਤੇ ਉਹ ਸਭ ਤੋਂ ਪਹਿਲਾਂ ਅੱਗੇ ਆ ਕੇ ਤੇ ਉਹ ਬੰਦੇ ਦੀ ਸਹਾਇਤਾ ਕਰਦਾ ਵਾ।
ਕੁਲਵਿੰਦਰ ਕੌਰ।
ਪਿੰਡ ਕਿਹੜਾ ਤੁਹਾਡਾ?
ਡੱਲਾ।
ਤੁਹਾਡੇ ਪਿੰਡ ਡੱਲੇ ਦੇ ਵਿੱਚ ਅਹ, ਕਿਹੜੀ ਸਿਆਸੀ ਪਾਰਟੀ ਨੂੰ ਤੁਸੀਂ ਸਮਝਦੇ ਹੋ ਕਿ ਉਹਨੂੰ ਵੋਟ ਪਾਉਣੀ ਚਾਹੀਦੀ ਹੈ ਤੇ ਕਿਉਂ ਪਾਉਣੀ ਚਾਹੀਦੀ ਹੈ?
ਅਸੀਂ ਤੇ ਗੁਰਵਿੰਦਰ ਸੰਗਰ ਕਾ- ਕਾਂਗਰਸ ਵਾਲਾ।
ਕਾਂਗਰਸ।
ਤੇ ਸਾਡਾ ਇਹ ਆ ਵੀ ਮਤਲਬ ਅਸੀਂ ਚ- ਅਸ- ਅਸ ਚੰਗੇ ਬੰਦੇ ਨੂੰ ਮਤਲਬ ਵੋਟ ਪਾਉਣਾ ਚਾਹੁੰਦੇ ਆ ਵੀ ਕਿਸੇ ਮਾੜੇ ਬੰਦੇ ਦੇ ਨਾਲ ਨਾ ਵੀ ਜੁੜੀਏ, ਵੀ ਸਾਡਾ ਪਿੰਡ ਦਾ ਕੋਈ ਸਹੂਲਤ ਹੋ ਜੇ, ਕੋਈ ਪਿੰਡ ਦੇ ਵਿੱਚ ਵਧੀਆ, ਹਾਂ ਹਾਂਜੀ, ਵੀ ਸਹੀ ਬੰਦੇ ਨੂੰ ਅਸੀਂ ਅੱਗੇ ਲਿਆਉਣਾ ਚਾਹੁੰਦੇ ਹਾਂ।
ਵਿਕਾਸ ਹੋਵੇ ਵਧੀਆ ਗਾੜੀ, ਜਿਹੜਾ ਲੈ ਜਾ ਸਕੇ ਇਸ ਪਿੰਡ ਨੂੰ ਸਹੀ।
ਸਾਡੇ ਵਾਸਤੇ ਗੁਰਵਿੰਦਰ ਸੰਗਰ ਸਭ ਤੋਂ
ਸਭ ਤੋਂ ਸਹੀ ਬੰਦਾ,
ਵਧੀਆ।
ਸਹੀ ਤੇ ਸੱਚਾ ਤੇ ਸੁੱਚਾ ਬੰਦਾ ਹੈ, ਜੋ ਹਰ ਇੱਕ ਦੀ ਹਰ ਵੇਲੇ ਹੀ ਮਦਦ ਕਰਦਾ ਹੈ।
ਸਹੀ ਬੰਦਾ ਹੁੰਦਾ। ਦਿਲੋਂ ਮਦਦ ਕਰਦਾ।
ਮਦਦ ਕਰਦਾ, ਇਹ ਵੀ ਨਹੀਂ ਸੋਚਦਾ ਵੀ ਮੈਂ ਆਪਣੇ ਕੋਲੋਂ ਇੰਨਾ ਪੈਸਾ ਦੇ ਦਿੱਤਾ ਕਿਸੇ ਨੂੰ। ਉਹਦੇ ਦਿਲ 'ਚ ਇੰਨਾ ਮਤਲਬ ਹਰ ਵ- ਵੇ- ਬੰਦਿਆਂ ਵਾਸਤੇ ਮਤਲਬ ਇਹ ਆ ਵੀ ਆਪਣਾ ਸਮਝਦਾ ਵਾ, ਕਿਸੇ ਨੂੰ ਬੇਗਾਨਾ ਨਹੀਂ ਸਮਝਦਾ। ਧੀਆਂ ਵਾਸਤੇ ਉਹ ਜ਼ਿਆਦਾ ਤੋਂ ਜ਼ਿਆਦਾ ਸਾਥ ਦਿੰਦਾ ਹੈ। ਜ਼ਿਆਦਾ ਤੋਂ ਜ਼ਿਆਦਾ ਧੀਆਂ ਦਾ ਹਰ ਇੱਕ ਬੜੇ ਵਿਆਹ ਕੀਤੇ ਆ, ਬੜੇ ਘਰ ਬਣਾਏ ਆ, ਪਰ ਕੋਈ ਅਜੇ ਤੱਕ ਇੱਥੇ ਮੰਤਰੀ ਬੜੇ ਬੜੇ ਬਣੇ ਵੇਖੇ ਆ, ਪਰ ਅਜੇ ਤੱਕ ਇਹੋ ਜਿਹਾ ਕੋਈ ਨਹੀਂ ਹੋਇਆ ਵੀ ਇੱਕ ਦਾ ਕਿਸੇ ਦਾ ਕਿਸੇ ਨੇ ਕਮਰਾ ਵੀ ਛੱਤਿਆ ਹੋਏਗਾ। ਭਾਜੀ, ਅਸੀਂ ਤੇ ਗੁਰਵਿੰਦਰ ਸੰਗਰ ਦੇ ਨਾਲ ਹੀ ਆ। ਉਹੀ ਅਸੀਂ ਜਿੱਥੇ ਵੀ ਉਹ ਕਹਿਣਗੇ ਵੋਟ ਦੇ ਉੱਥੇ ਉਹਨਾਂ ਦੇ ਉਹਦੇ ਹਾਂਜੀ ਹਾਂਜੀ, ਅਸੀਂ
ਉਹ ਜਿੱਥੇ ਕਹੇਗਾ ਵੋਟ, ਉਹ ਕਿਸੇ ਵੀ ਸਿਆਸੀ ਪਾਰਟੀ ਨਾਲ ਨਹੀਂ ਗਾ ਹੈਗਾ ਲਿੰਕ ਉਹਦਾ, ਪਰ ਜੋ ਵੀ ਉਹਨੇ ਜਿੱਥੇ ਵੀ ਕਹੂਗਾ ਸਾਡੀ ਵੋਟ ਉਹਨੂੰ ਹੀ ਜਾਊਗੀ।
ਉਹਨੂੰ ਹੀ ਜਾਊਗੀ।
ਉਹਨੂੰ ਜਾਏਗੀ।
ਨਾ ਉਹਦੇ ਨਾਲ ਦਾ ਦੁਨੀਆ ਤੇ ਜੰਮਣਾ ਤੇ
ਹਾਂਜੀ,
ਨਾ ਨਾ ਹੈਗਾ।
ਨਾ ਕਿਸੇ ਮਾਂ ਨੇ ਪੈਦਾ ਕਰਨਾ ਵਾ, ਕਿਉਂਕਿ ਉਹਦੇ ਵਰਗਾ ਨਾ ਕੋਈ ਜੰਮਿਆ ਅਜੇ ਤੱਕ ਤੇ ਨਾ ਆਪਾਂ ਵੇਖਿਆ ਹੀ ਆ ਕੋਈ। ਆਪਣੇ ਪਹਿਲਾਂ ਹੀ ਵੋਟਾਂ ਤੋਂ ਪਹਿਲਾਂ ਕੋਈ ਕਿਸੇ ਦਾ ਕੁੱਲਾ ਨਹੀਂ ਛੱਤਦਾ। ਇੱਕ ਉਹ ਉਹਦੇ ਤੋਂ ਇਲਾਵਾ ਮੈਂ ਨਹੀਂ ਕੋਈ ਦੁਨੀਆ ਤੇ ਹੈ ਹੀ ਨਹੀਂ ਆ। ਉਹਦੇ ਵਰਗਾ ਨਾ ਮਾਂ ਮਾਂ ਨੇ ਕਿਸੇ ਨੇ ਜੰਮਣਾ ਤੇ ਨਾ ਜੰਮਣਾ ਹੀ।
ਹਾਂ, ਕੀ ਤੁਹਾਡਾ?
ਨਿੰਦਰੋ।
ਕਿੰਨੇ ਬਣਾਇਆ ਤੁਹਾਡਾ ਘਰ?
ਗੁਰਵਿੰਦਰ ਸਿੰਘ ਨੇ।
ਤੇ ਇਸ ਵਾਰੀ ਵੋਟਾਂ ਨੇ ਤਾਂ ਤੁਹਾਨੂੰ ਕੀ ਲੱਗਦਾ ਜੀ, ਤੁਸੀਂ ਗੁਰਿੰਦਰ ਸੰਗਰ ਦਾ ਜਿਹੜੇ ਅਹ, ਬੰਦਾ ਖਿਲਾਰਿਆ, ਤੁਸੀਂ ਉਹਨੂੰ ਵੋਟ ਪਾਉਣੀ ਕਿ ਕਿਸੇ ਹੋਰ ਨੂੰ?
ਉਹਨੂੰ ਪਾਵਾਂਗੇ ਕਿ ਹੋਰ ਕਿਹਨੂੰ ਪਾਉਣਾ?
ਅੱਛਾ, ਇਹ ਦੱਸੋ, ਤੁਹਾਡੇ ਪਿੰਡ ਦੱਸਣ ਦੇ ਨੇ ਕਿ ਵੋਟਾਂ ਤੁਸੀਂ ਭਾਵੇਂ ਜਿਹੜਾ ਮਰਜ਼ੀ ਨੇਕੀ ਦਾ ਕੰਮ ਜਿਹੜਾ ਮਰਜ਼ੀ ਕਰ ਜੇ, ਪਰ ਲੋਕੀ ਨਾ ਨੇਕੀ ਕਰਕੇ ਨਾ ਉਹਦੇ ਅਗਲੇ ਦਾ ਕੰਮ ਵੀ ਲੈ ਕੇ ਅਗਲੇ ਕੋਲੋਂ ਮੁੜ ਕੇ ਵੋਟਾਂ ਵਾਲੇ ਦਿਨ ਵੋਟ ਐਵੇਂ ਨਿੱਕੇ ਜਿਹੇ ਥੋੜ੍ਹੇ ਜਿਹੇ ਪੈਸੇ ਪਿੱਛੇ ਜਾਂ ਬੋਤਲ ਪਿੱਛੇ ਵਿਕ ਜਾਂਦੇ, ਸੱਚ ਹੈ?
ਹਾਂ, ਏਦਾਂ ਹੀ ਆ, ਗਲਾਸੀ ਤੇ ਲੋਕੀ ਮਰਦੇ।
ਇਦਾਂ ਹੀ ਹੁੰਦਾ। ਹੂੰ ਹੂੰ। ਅਖੀਰਲੇ ਦਿਨ ਫਿਰ ਜਿੰਨੇ ਪੈਸੇ ਦਿੱਤੇ ਉਹਨੂੰ ਪਾਉਣਗੇ ਵੋਟ?
ਐਂਡ ਤੇ ਹੁਣ ਪਤਾ ਲੱਗੂਗਾ ਵੀ ਕੀ ਬਣਦਾ, ਪੱਕਾ ਪਤਾ ਤੇ ਐਂਡ ਤੇ ਹੀ ਬਣੂਗਾ।
ਅੱਛਾ
ਇਹ ਚੌਦਾਂ ਤਰੀਕ ਤੇ ਪਤਾ ਲੱਗੂਗਾ ਵੀ ਸੱਚ ਕੀ ਹੈ ਤੇ ਝੂਠ ਕੀ ਹੈ।
ਅੱਛਾ, ਤੁਹਾਡੇ ਘਰ ਵੀ ਅਗਰ ਕੋਈ ਆਉਂਦਾ, ਆਣ ਕੇ ਪੈਸੇ ਦੇ ਜਾਂਦਾ ਤੇ ਜਾਂ ਕੋਈ ਕਹਿੰਦਾ ਕਿ ਆਹ ਲਓ ਸੂਟ ਲੈ ਲਓ, ਆਟਾ ਲੈ ਲਓ ਜਾਂ ਕੋਈ ਚੀਜ਼ ਲੈ ਲਓ?
ਨਾ, ਸਾਡੇ ਘਰੇ ਨਹੀਂ ਕੋਈ ਆਇਆ।
ਆਊਗਾ ਮੰਨ ਲਓ ਜੇ ਆ ਜਾਂਦਾ ਤੇ ਫਿਰ ਉਹਨੂੰ ਪਾਓਗੇ ਵੋਟ?
ਨਹੀਂ ਨਹੀਂ, ਅਸੀਂ ਦਸ ਕਿੱਲੋ ਆਟੇ ਬਦਲੇ ਥੋੜੀ ਕਿਸੇ ਨੂੰ ਵੋਟ ਦੇਵਾਂਗੇ ਲੱਖ ਰੁਪਏ ਦੀ।
ਕਿਹਨੂੰ ਪਾਓਗੇ? ਹੂੰ।
ਜਿਹਨੇ ਸਾਡਾ ਕੰਮ ਕੀਤਾ, ਲੱਖ ਰੁਪਏ ਦਾ ਕੰਮ ਉਹਨਾਂ ਦਾ ਵਾ। ਲੱਖ ਰੁਪਏ ਦੀ ਵੋਟ ਉਹਨੂੰ।
ਕਿਹਨੇ ਕੀਤਾ ਫਿਰ ਕੰਮ?
ਗੁਰਵਿੰਦਰ ਸਿੰਘ ਨੇ। ਸਿੰਘ ਤੋਂ ਇਲਾਵਾ ਕਿਸੇ ਨੇ ਜੇਬ ਚੋਂ ਪੈਸਾ ਨਹੀਂ ਅਜੇ ਤੱਕ ਕੱਢਿਆ, ਕਿਸੇ ਵੀ ਸਰਕਾਰ ਨੇ, ਕਿਸੇ ਵੀ ਸਰਪੰਚ ਨੇ। ਬੜੇ ਸਰਪੰਚ ਆਏ ਆ, ਬੜੀਆਂ ਸਰਕਾਰਾਂ ਬਦਲ ਗਈਆਂ, ਪਰ ਗੁਰਵਿੰਦਰ ਸਿੰਘ ਪਹਿਲੀ ਵਾਰ ਆਪਣੀ ਜੇਬ ਚੋਂ ਪੈਸਾ ਕੱਢ ਕੇ ਬਹੁਤ ਸਾਡੇ ਡੱਲੇ ਪਿੰਡ ਚ ਉਹਨੇ ਲਾਇਆ ਵਾ।
ਇੱਥੇ ਅਮੀਰ ਹੋਰ ਵੀ ਬੜੇ ਹੋਣੇ ਨੇ।
ਬਹੁਤ ਬੜੇ ਅਮੀਰ ਲੋਕ ਹੈਗੇ ਆ, ਜੱਟ ਵੀ ਬੜੇ ਹੈਗੇ ਆ, ਪਰ ਜੇਬ ਚੋਂ ਪੈਸਾ ਨਹੀਂ ਕਿਸੇ ਨੇ ਕੱਢਿਆ।
ਹੂੰ।
ਆ ਪਹਿਲਾ ਚਾਂਸ ਵਾ ਗੁਰਵਿੰਦਰ ਸਿੰਘ ਨੇ ਆਪਣੀ ਜੇਬ ਚੋਂ ਪੈਸੇ ਕੱਢ ਕੇ ਤੇ ਗਰੀਬਾਂ ਵਾਸਤੇ ਸੋਚਿਆ ਵਾ।
ਕਿੰਨੇ ਕੁ ਘਰ ਬਣਾਏ ਨੇ ਉਹਨੇ?
ਉਹਨੇ ਬਣਾ ਵੀ ਦਿੱਤੇ ਕਾਫੀ, ਜੋ ਕੋਈ ਰਹਿ ਵੀ ਗਿਆ ਵਾ ਤੇ ਉਹ ਬਣਾਉਣੇ ਚਾਹੁੰਦਾ ਵਾ, ਬਣਾਉਣ ਵੀ ਡਿਆ ਵਾ, ਬਣਾਉਣ ਡਿਆ, ਸੌਦੇ ਦੇਣ ਡਿਆ ਵਾ, ਬਣਨ ਡਿਆ ਉੱਥੇ ਸਾਰਾ।
ਹੂੰ ਹੋਰ ਕੀ ਕੀ ਕੰਮ ਕਰਦਾ ਉਹ?
ਗੁਰਵਿੰਦਰ ਉਹ ਸ਼ਗਨ ਸਕੀਮਾਂ ਵੀ ਦਿੰਦਾ ਵਾ ਜਿਨ੍ਹਾਂ ਦੀਆਂ ਬੇਟੀਆਂ ਵਿਆਹੁਣ ਵਾਲੀਆਂ, ਜੋ ਬਾਕੀ ਕਿਸੇ ਦਾ ਝਗੜਾ, ਜੋ ਵੀ ਕਿਸੇ ਨੂੰ ਤਕਲੀਫ ਆ, ਸਭ ਦੇ ਦੁੱਖ ਸੁੱਖ ਦਾ ਸਹਾਰਾ ਬਣਦਾ ਵਾ।
ਹੂੰ ਤੁਹਾਨੂੰ
ਮੇਰਾ ਨਾਮ ਰਾਜਵਿੰਦਰ ਕੌਰ ਹੈ, ਮੈਂ ਪਿੰਡ ਡੱਲੇ ਤੋਂ ਹਾਂ।
ਪਿੰਡ?
ਭਾਜੀ, ਕਿਸੇ ਵੀ ਗਰੀਬ ਨੂੰ ਕਿਸੇ ਕੰਮ ਦੀ ਜ਼ਰੂਰਤ ਪੈਂਦੀ ਆ ਜਾਂ ਕਿਸੇ ਵਾਸ਼ਰੂਮ ਬਣਾਉਣਾ ਆ ਜਾਂ ਘਰ ਦੀ ਛੱਤ ਬਣਾਉਣੀ ਆ, ਪਹਿਲਾਂ ਸਰਪੰਚਾਂ ਕੋਲ ਜਾਣਗੇ, ਫਿਰ ਸੈਕਟਰੀ ਕੋਲ ਜਾਣਗੇ, ਫਿਰ ਦਫ਼ਤਰਾਂ ਦੇ ਚੱਕਰ ਕੱਟਣਗੇ, ਫਿਰ ਗ੍ਰਾਂਟ ਦਾ ਪੈਸਾ ਆਉਂਦਾ ਆ, ਪਤਾ ਨਹੀਂ ਉਹਦੇ ਵਿੱਚੋਂ ਕਿੰਨਾ ਕੱਟਦੇ ਆ, ਕਿੰਨਾ ਸਾਨੂੰ ਦਿੰਦੇ ਆ। ਤੇ ਇਹੀ ਗੱਲ ਜੇ ਗੁਰਵਿੰਦਰ ਸੰਗਰ ਨੂੰ ਕਹਿ ਦੋ ਜਾ ਕੇ, ਉਹ ਇੱਕ ਸਕਿੰਟ ਵਿੱਚੋਂ ਆਪਣੀ ਜੇਬ ਚੋਂ ਕੱਢ ਕੇ ਪੈਸੇ ਦੇ ਦਿੰਦਾ ਆ, ਅਗਲੇ ਦੀ ਛੱਤ ਬਣਾਉਂਦਾ ਆ, ਧੀਆਂ ਦੇ ਵਿਆਹ ਵੀ ਕਰਦਾ ਆ, ਕਿਸੇ ਨੂੰ ਕੋਈ ਬਿਮਾਰੀ ਤੇ ਜ਼ਰੂਰਤ ਪੈ ਜੇ ਉਹ ਵੀ ਉਹ ਕਰਕੇ ਦਿੰਦਾ ਆ। ਹੁਣ ਤੁਸੀਂ ਦੱਸੋ ਸਾਨੂੰ ਕਿ ਅਸੀਂ ਆਪਣੀ ਵੋਟ ਕਿਹਨੂੰ ਦਈਏ? ਅਸੀਂ ਉਹਨੂੰ ਦਵਾਂਗੇ ਨਾ ਜੋ ਸਾਡੇ ਕੰਮ ਕਰਦਾ ਆ, ਤੇ ਜਾਂ ਅਸੀਂ ਉਹਨੂੰ ਦਈਏ ਜਿਹੜਾ ਸਾਨੂੰ ਚੱਕਰ ਕਟਵਾਉਂਦਾ ਆ? ਅਸੀਂ ਤੇ ਗੁਰਵਿੰਦਰ ਸੰਗਰ ਦੇ ਨਾਲ ਆ ਤੇ ਉਹਨਾਂ ਨੂੰ ਹੀ ਆਪਣੀ ਵੋਟ ਦੇਣਾ ਜ਼ਰੂਰੀ ਸਮਝਦੇ ਆ। ਅਸੀਂ ਹੋਰ ਵੀ ਅਪੀਲ ਕਰਦੇ ਆ ਸਾਰਿਆਂ ਨੂੰ ਕਿ ਤੁਸੀਂ ਗੁਰਵਿੰਦਰ ਸੰਗਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ, ਜਾਂ ਤਾਂ ਕਿ ਉਹ ਸਾਡਾ ਆਉਣ ਵਾਲੇ ਸਮੇਂ ਵਿੱਚ ਸਾਥ ਦੇਵੇ ਵੱਧ ਤੋਂ ਵੱਧ।